ਮੇਰਾ ਨਾਮ ਵਿਪਨਦੀਪ ਕੌਰ ਆ। ਮੇਰੇ ਹਸਬੈਂਡ ਤੇ ਸਤਾਰਾਂ ਤਰੀਕ ਸਤਾਰਾਂ ਜਨਵਰੀ ਨੂੰ ਗਏ ਸੀ ਬਾਹਰ ਕੰਮ ਦੀ ਭਾਲ 'ਚ ਦੁਬਈ। ਅਤੇ ਉੱਥੇ ਉਹਨਾਂ ਨੂੰ ਮੈਨੂੰ ਪਿਛਲੀ ਰਾਤ ਹੀ ਫੋਨ ਆਇਆ ਤੇਰ੍ਹਾਂ ਤਰੀਕ ਨੂੰ ਮੋਰਨਿੰਗ ਕਿ ਉਹ ਬਾਥਰੂਮ 'ਚ ਡਿੱਗੇ ਪਏ ਨੇ ਅਤੇ ਉਹ ਮੁੰਡਿਆਂ ਨੇ ਉਹਨਾਂ ਨੂੰ ਫੜਿਆ ਆ ਅਤੇ ਉਹਨਾਂ ਮੈਨੂੰ ਉਸੇ ਵੇਲੇ ਵੀਡੀਓ ਕਾਲ ਲਾਈ ਆ ਵੀ ਦੇਖੋ, ਬੋਲਦੇ ਨਹੀਂ ਹੈਗੇ ਭਾਅ ਜੀ। ਅਤੇ ਉਹਨਾਂ ਨੂੰ ਮੈਂ ਕਿਹਾ ਚਲੋ ਤੁਸੀਂ ਹੋਸਪਿਟਲ ਲੈ ਕੇ ਜਾਓ। ਉਹ ਹੋਸਪਿਟਲ ਲੈ ਕੇ ਗਏ, ਉੱਥੇ ਉਹਨਾਂ ਨੇ ਡਾਕਟਰਸ ਨੇ ਡੈੱਡ ਕਰਾਰ ਦੇ ਦਿੱਤਾ ਹੈ। ਉੱਥੇ ਉਹਨਾਂ ਦੀ ਮੌਤ ਹੋ ਗਈ।
ਕਿੰਨਾ ਚਿਰ ਪਹਿਲੋਂ ਗਏ ਸੀ ਇੱਥੋਂ ਘਰੋਂ ਤੇ?
ਉਹ ਸਤਾਰਾਂ ਜਨਵਰੀ ਨੂੰ ਗਏ ਸੀ ਇੱਥੋਂ।
ਤੁਹਾਡੀ ਗੱਲਬਾਤ ਹੋਈ ਲਾਸਟ ਟਾਈਮ ਕੋਈ ਕੀ?
ਹਾਂਜੀ, ਮੇਰੀ ਰਾਤ ਨਾਈਟ ਟਾਈਮ ਗੱਲ ਹੋਈ ਆ ਉਹਨਾਂ ਨਾਲ ਵੀਡੀਓ ਕਾਲ 'ਤੇ ਅਤੇ ਮੈਨੂੰ ਕਹਿੰਦੇ ਮੈਂ ਠੀਕ ਠਾਕ ਆ, ਮੈਂ ਰੋਟੀ ਖਾਧੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਮੈਨੂੰ ਮਾਸਾ ਵੀ ਨਹੀਂ ਉਹਨਾਂ ਨੇ ਕਰਾਇਆ ਵੀ ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ। ਅਤੇ ਪਤਾ ਹੀ ਨਹੀਂ ਲੱਗਾ, ਮੋਰਨਿੰਗ ਮੋਰਨਿੰਗ ਮੈਨੂੰ ਫੋਨ ਆ ਗਿਆ ਵੀ ਨਹੀਂ ਹੈ ਨਹੀਂ।
ਕਿੰਨਾ ਸਮਾਂ ਪਹਿਲੋਂ ਗਏ ਸੀ ਇੱਥੋਂ ਤੁਹਾਡੇ india ਤੋਂ ਬਾਹਰ ਤੇ?
ਉਹ ਸਤਾਰਾਂ ਜਨਵਰੀ ਨੂੰ ਗਿਆ, ਮਹੀਨਾ ਵੀ ਨਹੀਂ ਹੋਇਆ ਹਾਲੇ, ਸਤਾਰਾਂ ਜਨਵਰੀ ਨੂੰ ਗਏ ਸੀਗੇ।
ਕਿਸੇ ਏਜੰਟ ਰਾਹੀਂ ਗਏ? ਕਿੰਨਾ ਖਰਚਾ ਲੱਗਾ ਸੀ?
ਏਜੰਟ ਰਾਹੀਂ ਗਿਆ ਸੀ ਅਤੇ ਉਹ ਵੀ ਚਲੋ ਥੋੜ੍ਹਾ ਆਪਣਾ ਵਾਕਫ ਸੀ ਅਤੇ ਸੱਤਰ ਕੁ ਹਜ਼ਾਰ ਰੁਪਇਆ ਲੱਗਾ ਸੀਗਾ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ ਸਰਕਾਰ ਕੋਲੋਂ ਹੁਣ?
ਮੈਂ ਇਹੀ ਮੰਗ ਕਰਦੀ ਹਾਂ ਸਰਕਾਰ ਨੂੰ ਕਿ ਉਹ ਮੈਨੂੰ ਉਹਨਾਂ ਦੀ ਡੈਡ ਬੋਡੀ ਦਵਾ ਦਿੱਤੀ ਜਾਵੇ। ਮੈਂ ਮੈਂ ਚਾਹੁੰਦੀ ਹਾਂ ਉਹ ਇੱਕ ਵਾਰੀ ਆਪਣੇ ਘਰ ਆਉਣ।
ਕਿੰਨੇ ਬੱਚੇ ਤੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਚੱਲਦਾ ਸੀ?
ਮੇਰੇ ਦੋ ਬੱਚੇ ਆ, ਛੋਟੇ ਆ। ਗੁੜੀਆ ਮੇਰੀ ਅਠਾਰਾਂ ਸਾਲ ਦੀ, ਬੇਟਾ ਮੇਰਾ ਤੇਰ੍ਹਾਂ ਸਾਲ ਦਾ, ਬਾਰਾਂ ਸਾਲ ਦਾ। ਅਤੇ ਉਹ ਮੇਰਾ ਉਹਨਾਂ ਦਾ ਨਾਲ ਹੀ ਉਹੀ ਕਮਾਉਂਦੇ ਸੀ, ਉਹੀ ਸੀ ਸਾਰਾ ਕੁਛ ਕਰਨ ਵਾਲੇ।
ਦੇਖੋ ਜੀ, ਅੱਜ ਬਹੁਤ ਦੁਖਦਾਈ ਸਮਾਂ ਹੈ। ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਅੱਜ ਅਸੀਂ ਪਿੰਡ ਰਿਆੜ ਦੇ ਵਿੱਚ ਆਏ ਹਾਂ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਔਰ ਆਪ ਬਜ਼ੁਰਗ ਬਾਪੂ ਜੀ ਹੁਣੇ ਮੰਤਰੀ ਸਾਹਿਬ ਨੂੰ ਸਵੇਰੇ ਮਿਲ ਕੇ ਆਏ ਆ। ਅਸੀਂ ਵੀ ਹੁਣ ਮੰਤਰੀ ਸਾਹਿਬ ਨੂੰ ਮਿਲ ਕੇ ਗੁਜ਼ਾਰਿਸ਼ ਕਰਾਂਗੇ ਕਿ ਪਰਿਵਾਰ ਦੇ ਜਿਹੜੀ ਡੈੱਡ ਬੋਡੀ ਹੈ, ਉਹ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਇੱਥੇ ਪਿੰਡ ਵਿੱਚ ਲਿਆਉਣ ਲਈ ਅ, ਮੰਤਰੀ ਸਾਹਿਬ ਤਾਲਮੇਲ ਵੀ ਕਰ ਰਹੇ ਹੈ ਔਰ ਤਾਲਮੇਲ ਕਰਕੇ ਜਲਦੀ ਜਿਹੜੀ ਡੈੱਡ ਬੋਡੀ ਹੈ ਉਹ ਇਹਨਾਂ ਦੇ ਪਰਿਵਾਰ ਦੇ ਦੇ ਹਵਾਲੇ ਜਿਹੜੀ ਉਹ ਕੀਤੀ ਜਾਵੇ।
ਮੇਰਾ ਨਾਮ ਹਰਭਜਨ ਸਿੰਘ ਹੈ ਜੀ। ਮੇਰੇ ਦਮਾਦ ਸਨ ਪੁੱਤਰ ਸਿੰਘ son of Mohan Singh.
ਇਹ ਇੱਥੇ ਰਹਿੰਦੇ ਸਨ ਸਾਡੇ ਪਾਸ, ਪਹਿਲੋਂ ਕਿਰਾਏ 'ਤੇ ਰਹਿੰਦੇ, ਫਿਰ ਮੈਂ ਇਹਨਾਂ ਨੂੰ ਘਰ ਲਿਆ ਕਿ ਤੁਸੀਂ ਕਿਰਾਇਆ ਨਾ ਖਰਚੋ, ਇੱਥੇ ਰਹੋ। ਉਸ ਤੋਂ ਬਾਅਦ ਉਹ ਕਮਾਈ ਕਰਦੇ ਰਹੇ, ਜਦੋਂ ਦੁਕਾਨਦਾਰੀ ਚੱਲਦੀ ਸੀ ਉਹਦੇ ਨਾਲ ਚੱਲਦੀ, ਕਮਾਈ ਕਰਦੇ, ਬੱਚੇ ਪੜ੍ਹਦੇ, ਸਾਰੇ ਠੀਕ ਠਾਕ। ਉਸ ਤੋਂ ਬਾਅਦ ਉਹਨੇ ਸੋਚਿਆ ਵੀ ਮੈਂ ਕਮਾਈ ਹੋਰ ਕਰ ਲਵਾਂ। ਇੱਥੋਂ ਸਮਾਨ ਵੇਚ ਕੇ ਤੇ ਮੁੜ ਕੇ ਦੁਬਈ ਦਾ ਉਹਨਾਂ ਨੇ ਸੋਚ ਲਿਆ ਵੀ ਮੈਂ ਉੱਥੇ ਚਲੇ ਜਾਵਾਂ। ਉਸ ਤੋਂ ਬਾਅਦ ਇਹ ਇਹਨਾਂ ਨੇ ਬਣਾ ਲਿਆ ਪਾਸਪੋਰਟ ਉੱਤੇ ਕੋਈ ਸਾਡੇ ਸੀ ਉਹਨਾਂ ਦੇ ਨਾਲ। ਪਾਸਪੋਰਟ ਬਣਨ ਤੋਂ ਬਾਅਦ ਫਿਰ ਉਹਨਾਂ ਨੇ ਛੇਤੀ ਹਫ਼ਤੇ 'ਚ ਹੀ ਬਣ ਗਿਆ ਪਾਸਪੋਰਟ ਵੀ, ਵੀਜ਼ਾ ਵੀ ਲੱਗ ਗਿਆ ਜੀ ਅੱਠ ਤੇ। ਵੀਜ਼ਾ ਬਣਨ ਤੋਂ ਬਾਅਦ ਉਹਨਾਂ ਨੇ ਅਪਲਾਈ, ਫਟਾਫਟ ਪਹੁੰਚ ਗਏ ਨੇ ਉੱਥੇ। ਉੱਥੇ ਬਜੇ ਸੋਲਾਂ ਤਰੀਕ ਨੂੰ ਅਸੀਂ ਘਰੋਂ ਗਏ, ਸਤਾਰਾਂ ਨੂੰ ਉੱਥੇ ਚੜ੍ਹਾ ਕੇ ਆਏ ਜੀ ਏਅਰਪੋਰਟ 'ਤੇ ਮੋਹਾਲੀ। ਉਸ ਤੋਂ ਬਾਅਦ ਉਹ ਠੀਕ ਠਾਕ ਫੋਟੋ ਪਾਉਂਦੇ ਰਹੇ ਜੀ, ਫਿਰ ਠੀਕ ਹੈ, ਮੈਂ ਠੀਕ ਹੈ ਬਸ। ਆਹ ਹਾਂ, ਤੇਰਾਂ ਤਰੀਕ ਉਸ ਦਿਨ ਉਹਨਾਂ ਨੇ ਫੋਟੋ ਸਵੇਰੇ ਪੰਜ ਕੁ ਵਜੇ ਮੋਬਾਇਲ 'ਤੇ ਪਾਈ ਹੈ ਇਹ ਪਿਸ਼ਾਬ ਕਰਨ ਗਏ ਸੀ ਅਤੇ ਡਿੱਗ ਪਏ, ਜਿਹੜੇ ਉਹਨਾਂ ਦੇ ਨਾਲ ਲੜਕੇ ਗਏ ਉਹਨਾਂ ਨੇ ਚੁੱਕ ਕੇ ਲਿਆਂਦਾ ਸਾਨੂੰ ਬਾਹਰ।
ਤੇਰਾਂ ਨੂੰ ਮਾਰਨਿੰਗ।
ਉਹ ਉਹਨੂੰ ਹਿਲਾਉਂਦੇ ਹਿਲਾਉਂਦੇ ਰਹੇ ਨੇ, ਉਹਦਾ ਪੰਪਿੰਗ ਕਰਦੇ ਰਹੇ ਫਿਰ ਉਹਨੂੰ ਸਾਹ ਨਹੀਂ ਆਇਆ। ਉਸ ਤੋਂ ਬਾਅਦ ਅਸਾਂ ਕਿਹਾ ਵੀ ਤੈਨੂੰ ਅਸੀਂ ਹੋਸਪੀਟਲ ਪਹੁੰਚਾ ਦਿਓ। ਉਹ ਹੋਸਪੀਟਲ ਲੈ ਕੇ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਨਹੀਂ ਦੱਸਿਆ ਵੀ ਕੀ ਹੋਇਆ ਕੀ ਨਹੀਂ। ਬਾਅਦ ਦੇ ਵਿੱਚ ਉਹਨਾਂ ਨੂੰ ਸ਼ਾਮ ਨੂੰ ਸਾਨੂੰ ਚਾਰ ਕੁ ਵਜੇ ਪਤਾ ਲੱਗਾ ਵੀ ਉਹ ਉਹਨਾਂ ਦੀ ਡੈਥ ਹੋ ਗਈ। ਉਹ ਪ- ਡਿੱਗੇ ਪਏ ਬਾਥਰੂਮ 'ਚ ਚੁੱਕ ਕੇ ਲਿਆਏ ਸਨ। ਕਿਹੜਾ ਅਟੈਕ ਹੋ ਗਿਆ, ਕੀ ਹੋ ਗਿਆ ਜੀ, ਪਤਾ ਨਹੀਂ ਜੀ ਲੱਗਾ ਕਿਸ ਤਰ੍ਹਾਂ ਹੋ ਗਿਆ।
ਦੋ ਬੱਚੇ, ਪਰਿਵਾਰ ਦਾ ਗੁਜ਼ਾਰਾ ਕਰਦੇ।
ਦੋ ਬੱਚੇ ਆ, ਲੜਕੀ ਅਤੇ ਲੜਕਾ, ਛੋਟੇ ਬੱਚੇ ਆ। ਉਹਦਾ ਜਿਹੜਾ ਕਮਾਉਂਦਾ ਸੀ ਉਹਦੇ ਸਿਰ 'ਤੇ ਹੀ ਇਹਨਾਂ ਦਾ ਗੁਜ਼ਾਰਾ ਸੀ। ਇਹਨਾਂ ਦੀ ਕੋਈ ਜ਼ਮੀਨ ਨਹੀਂ ਹੈ, ਘਰ ਵੀ ਨਹੀਂ ਹੈ। ਉੱਥੋਂ ਪਹਿਲੋਂ ਕਿਰਾਏ 'ਤੇ ਰਹਿੰਦੇ ਤੇ ਮੈਂ ਇਹਨਾਂ ਨੂੰ ਬੱਚੇ ਕਰਕੇ ਤੇ ਮੈਂ ਇੱਥੇ ਘਰ ਲੈ ਆਇਆ ਹਾਂ ਜੀ। ਇੱਥੇ ਮੈਂ ਪੁੱਤ ਕਮਰਾ ਲਾ ਲਓ ਤੁਸੀਂ, ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਜਿਉਣਾ ਕੋਈ ਗੱਲ ਨਹੀਂ। ਇਹ ਵਿਚਾਰੇ ਇਸੇ ਤਰ੍ਹਾਂ ਕਰਕੇ ਉਹ ਕਮਾ ਕੇ ਲਿਆਉਂਦੇ ਸੀ ਤੇ ਆਪਣਾ ਦਾਣਾ ਪੱਕਾ ਲੈ ਕੇ ਤੇ ਆਪਣਾ ਗੁਜ਼ਾਰਾ ਕਰਦੇ। ਹੁਣ ਇਹਨਾਂ ਦਾ ਕੋਈ ਸਹਾਰਾ ਨਹੀਂ। ਮੈਂ ਵੀ ਬੁੱਢਾ, ਮੈਂ ਕਿੰਨਾ ਕੁ ਚਿਰ ਹੋਰ ਰਹਿਣਾ ਜੀ। ਇਹ ਤੇ ਰੱਬ ਆਸਰੇ ਆ, ਕੋਈ ਸਰਕਾਰ ਕੋਈ ਮਦਦ ਕਰ ਦੇ। ਇਹ ਹੱਥ ਜੋੜ ਕੇ ਅਸੀਂ ਬੇਨਤੀ ਕਰਨੀ ਹੈ ਵੀ ਸਰਕਾਰ ਮਦਦ ਕਰੇ ਇਹਨਾਂ ਨੂੰ ਵਿਚਾਰਿਆਂ ਨੂੰ, ਚਲੋ ਬੱਚੇ ਪਲ ਜਾਣ ਤੇ ਕਿਸੇ ਯੋਗ ਤੱਕ।
ਅੱਜ ਮੰਤਰੀ ਸਾਹਿਬ ਨੂੰ ਵੀ ਮਿਲੇ ਤੁਸੀਂ?
ਹੈਂ।
ਮੰਤਰੀ ਸਾਹਿਬ ਨੂੰ ਮਿਲੇ ਸੀ ਅੱਜ?
ਹਾਂਜੀ, ਮੰਤਰੀ ਸਾਹਿਬ ਕੋਲ ਗਏ ਸੀ ਅੱਜ, ਅਸੀਂ ਬੇਨਤੀ ਕੀਤੀ ਹੱਥ ਜੋੜ ਕੇ, ਇੱਕ ਆ ਇਹਨਾਂ ਦੀ ਡੈਡ ਬਾਡੀ ਜਿਹੜੀ ਆ ਉਹ ਭੇਜੀ ਜਾਵੇ। ਸਾਡੇ ਕੋਲ ਇੰਨੀ ਅਪਰੋਚ ਨਹੀਂ ਹੈ ਕੋਈ ਪੈਸਾ ਖਰਚ ਕੇ ਉਹਨਾਂ ਨੂੰ ਕਿਸੇ ਨੂੰ ਲਿਆ ਸਕੀਏ, ਤੇ ਸਾਡੀ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਵੀ ਹੈਲਪ ਕੀਤੀ ਜਾਵੇ ਤਾਂ ਕਿ ਉਹ ਡੈਡ ਬਾਡੀ ਸਾਡੀ ਕੋਈ ਇੱਥੇ ਪਹੁੰਚੇ, ਤਾਂ ਕਿ ਬੱਚੇ ਤੇ ਦੇਖ ਲੈਣ ਜੋ ਆਪਣੇ ਡੈਡੀ ਦੇ। ਇਸ ਤੋਂ ਬਾਅਦ ਹੁਣ ਉਹਨਾਂ ਨੇ ਬੜੀ ਮਦਦ ਕੀਤੀ, ਕਰ ਰਹੇ ਨੇ ਵੀ ਤੁਸੀਂ ਤਿੰਨ ਚਾਰ ਦਿਨ ਬਾਅਦ ਤੁਸੀਂ ਤੁਹਾਨੂੰ ਪਤਾ ਲੱਗ ਜਾਏਗਾ, ਅਸੀਂ ਤੁਹਾਡੀ ਮਦਦ ਕਰਾਂਗੇ।
ਸਾਡੇ ਨਗਰ ਦੇ ਵਿੱਚ ਬੜੀ ਦੁਖਦਾਈ ਘਟਨਾ ਹੋਈ ਹੈ ਜੀ। ਸਾਡੇ ਦਮਾਦ ਹੀ ਲੱਗਦੇ ਸੀਗੇ, ਅਤੇ ਬਹੁਤ ਚੰਗੇ ਸੁਭਾਅ ਦੇ ਮਾਲਕ ਸੀ ਸਰਦਾਰ ਕਿੱਕਰ ਸਿੰਘ, ਜਿਨ੍ਹਾਂ ਦੀ ਕਿ ਦੁਬਈ ਵਿਖੇ ਡੈਥ ਹੋ ਚੁੱਕੀ ਹੈ। ਤੇਰਾਂ ਤਰੀਕ ਦਾ ਇਹ ਭਾਣਾ ਵਾਪਰਿਆ ਹੈ। ਅੱਜ ਅਸੀਂ ਮੈਂ ਮਾਮਾ ਜੀ ਉਹਨਾਂ ਨਾਲ ਲੈ ਕੇ, ਨਾਲ ਭੈਣ ਜੀ ਉਹਨਾਂ ਨੂੰ ਲੈ ਕੇ ਅਤੇ ਅਸੀਂ ਮੰਤਰੀ ਸਾਹਿਬ ਕੋਲ ਵੀ ਗਏ ਕਿ ਉਹਨਾਂ ਦੀ ਜਿਹੜੀ ਡੈੱਡ ਬਾਡੀ ਆ ਉਹ ਇੱਥੇ india ਵਾਪਸ ਆਵੇ। ਉਹਨਾਂ ਨੇ ਬੜਾ ਆਸ਼ਵਾਸਨ ਦ- ਦਿੱਤਾ ਕਿ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ ਤੁਹਾਨੂੰ ਪੂਰਾ ਰਿਸਪੌਂਸ ਮਿਲੂਗਾ ਅਤੇ ਏਅਰਪੋਰਟ 'ਤੇ ਡੈੱਡ ਬੋਡੀ ਆਊਗੀ। ਅਤੇ ਬਾਕੀ ਇਹ ਆ ਵੀ ਪਰਿਵਾਰ ਦੇ ਵਿੱਚ ਮੰਨ ਲਓ ਵੀ ਕਮਾਈ ਦਾ ਕੋਈ ਸਾਧਨ ਨਹੀਂ ਹੈ, ਕੋਈ ਪੈਲੀ ਨਹੀਂ ਹੈਗੀ ਇਹਨਾਂ ਦੀ ਕਿੱਕਰ ਸਿੰਘ ਦੀ। ਦੋ ਬੱਚੇ ਨੇ, ਇੱਕ ਗੁੱਡੀ ਇੱਕ ਕਾਕਾ ਆ। ਅਤੇ ਉਹਦਾ ਵੀ ਅਸੀਂ ਕਵਾਂਗੇ ਸਰਕਾਰ ਨੂੰ ਕੋਈ ਨਾ ਕੋਈ, ਭੈਣ ਸਾਡੀ ਪੜ੍ਹੀ ਆ ਪੂਰੀ, ਅਤੇ ਕੋਈ ਨਾ ਕੋਈ ਕੋਈ ਛੋਟਾ ਮੋਟਾ ਕੋਈ ਨੌਕਰੀ ਦਾ, ਕੋਈ ਰੁਜ਼ਗਾਰ ਦਾ ਕਿਸੇ ਤਰੀਕੇ ਨਾਲ ਕੋਈ ਢੰਗ ਵਤੀਰਾ ਹੋ ਜਾਵੇ, ਬਹੁਤ ਵਧੀਆ ਗੱਲ ਆ। ਬਾਕੀ ਇਹ ਜੋ ਭਾਣਾ ਵਾਪਰ ਗਿਆ, ਇਹ ਤਾਂ ਹੁਣ ਮੁੜ ਵੀ ਇੱਦਾਂ ਵਾਪਸ ਤਾਂ ਆ ਨਹੀਂ ਸਕਦੇ ਉਹ ਭਾਜੀ ਸਾਡੇ, ਅਤੇ ਬਹੁਤ ਮਾੜਾ ਹੋਇਆ ਜੀ।